ਹੁਣ ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਹੈ ਕਿ ਅਸੀਂ ਨੌਕਰੀਆਂ ਪੈਦਾ ਕਰਾਂਗੇ ਜਾਂ ਪੈਦਾ ਕਰਦੇ ਹਾਂ। ਜਿਹੜਾ ਅੱਜ ਦਾ ਸਰਕਾਰ ਦਾ ਇਹ ਫੈਸਲਾ, ਇਹਦੇ ਨਾਲ ਤਾਂ ਸਰਕਾਰ ਨੇ ਜਿਹੜੀਆਂ ਜਿਹੜੀਆਂ ਆਟੋਮੈਟਿਕਲੀ ਪੈਦਾ ਹੋਣੀਆਂ ਸੀ ਨੌਕਰੀਆਂ, ਸਰਕਾਰ ਨੇ ਉਹਨਾਂ ਨੂੰ ਵੀ ਰੋਕ ਲਿਆ। ਜਿਹੜੀ 58 ਸਾਲ ਤੱਕ ਜਾਂ 62 ਸਾਲ ਤੱਕ ਉਹਨਾਂ ਨੇ ਪੂਰੀ ਤਨਖਾਹ ਤੇ ਕੰਮ ਕੀਤਾ, ਉਸ ਤੋਂ ਬਾਅਦ ਕੀ ਹੋਊਗਾ? ਜਿਹੜੇ ਹੁਣ 62 ਵਾਲੇ ਜਿਹੜੇ ਟੀਚਿੰਗ ਡਾਕਟਰ ਨੇ, ਟੀਚਿੰਗ ਲਾਈਨ 'ਚ ਡਾਕਟਰ ਨੇ, ਉਹਨਾਂ ਦੀ 62 ਤੋਂ 65 ਕਰਤੀ।
ਹੂੰ।
ਜਿਹੜੇ ਅਗਲੇ 3 ਸਾਲ ਨੇ 62 ਤੋਂ ਅੱਗੇ, ਉਹ ਰੈਗੂਲਰ ਨਹੀਂ ਹੋਣਗੇ, ਉਹ ਕੰਟਰੈਕਚੁਅਲ ਬੇਸਿਕ ਤੇ ਹੋਣਗੇ।
ਅੱਛਾ,
ਫਿਰ ਹੁਣ ਇਹਦਾ ਮਤਲਬ ਕੀ ਹੈ ਰਾਜਦੀਪ? ਇਹਦਾ ਮਤਲਬ ਤਾਂ ਇਹੀ ਹੈ ਕਿ ਜਿਹੜੀਆਂ ਆਟੋਮੈਟਿਕਲੀ ਪੋਸਟਾਂ ਨਿਕਲ ਰਹੀਆਂ ਸੀ ਨਵੇਂ ਡਾਕਟਰਾਂ ਦੇ ਲਈ, ਨਵੇਂ ਮੁੰਡੇ ਕੁੜੀਆਂ ਦੇ ਲਈ, ਜਿਹੜੇ ਇੱਧਰ ਨੂੰ ਵੀ ਜਾਣਾ ਚਾਹੁੰਦੇ ਸੀ ਕੁਝ ਟੀਚਿੰਗ ਲਾਈਨ 'ਚ ਜਾਂ ਸਪੈਸ਼ਲਿਸਟ ਡਾਕਟਰ, ਉਹਨਾਂ ਨੂੰ ਤਾਂ ਵੇਟ ਕਰਨੀ ਪਊ ਨਾ ਫਿਰ, ਕਿਉਂਕਿ ਓਨੀਆਂ ਸੀਟਾਂ ਖਾਲੀ ਹੋਣੀਆਂ ਹੀ ਨਹੀਂ ਤੁਹਾਡੀਆਂ।
ਕਿੰਨੇ ਟੀਚਰ ਫਿਰਦੇ ਆ। ਮੈਨੂੰ ਲੱਗਦਾ ਕਿ ਉਹਨਾਂ ਦੇ ਲਈ ਨਾ ਡੰਡੇ ਖਾਣ ਦਾ, ਧਰਨੇ ਲਾਉਣ ਦਾ ਟਾਈਮ ਹੋਰ ਵੱਧ ਗਿਆ ਕਿ ਭਾਈ ਹਜੇ 2-3 ਸਾਲ ਹਜੇ ਤੁਸੀਂ ਹੋਰ ਲਾਓ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੇ ਵੱਲੋਂ ਕੈਬਨਿਟ ਦੀ ਮੀਟਿੰਗ ਕੀਤੀ ਗਈ ਆ, ਉਸ ਦੇ ਵਿੱਚ ਕੁਝ ਵੱਡੇ ਤੇ ਅਹਿਮ ਫੈਸਲੇ ਲਏ ਗਏ ਨੇ। ਤਾਂ ਉਹਨਾਂ ਫੈਸਲਿਆਂ ਦੇ ਉੱਤੇ ਚਰਚਾ ਹੋ ਰਹੀ ਆ, ਵਿਰੋਧੀ ਸਵਾਲ ਖੜੇ ਕਰ ਰਹੇ ਨੇ, ਲੋਕ ਵੀ ਸਵਾਲ ਚੁੱਕ ਰਹੇ ਨੇਗੇ। ਇੰਜ ਲੱਗ ਨਹੀਂ ਰਿਹਾ ਕਿ ਇਹਨਾਂ ਫੈਸਲਿਆਂ ਤੋਂ ਲੋਕ ਨੇ ਜਾਂ ਜਿਨ੍ਹਾਂ ਦੇ ਲਈ ਇਹ ਫੈਸਲੇ ਲਏ ਗਏ ਨੇ ਉਹ ਇਹਨਾਂ ਫੈਸਲਿਆਂ ਤੋਂ ਖੁਸ਼ ਹੋਣਗੇ। ਗੱਲਬਾਤ ਕਰਦੇ ਹਾਂ, ਮੇਰੇ ਨਾਲ ਮੇਰੇ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ ਮੌਜੂਦ ਨੇ। ਰਾਓ ਜੀ, ਸਰਕਾਰ ਜਦੋਂ ਕੋਈ ਫੈਸਲਾ ਲੈਂਦੀ ਆ, ਕੋਈ ਕਾਨੂੰਨ ਲਿਆਉਂਦੀ ਆ ਜਾਂ ਕੋਈ ਸੁਵਿਧਾਵਾਂ ਦਿੰਦੀ ਆ, ਲੋਕਾਂ ਨੂੰ ਖੁਸ਼ ਹੋਣਾ ਚਾਹੀਦਾ, ਪਰ ਜੋ ਅੱਜ ਕੈਬਨਿਟ ਮੀਟਿੰਗ ਦੇ ਦੌਰਾਨ ਫੈਸਲੇ ਲਏ ਗਏ ਨੇ ਉਸ ਤੋਂ ਕੋਈ ਬਹੁਤੀ ਖੁਸ਼ੀ ਨਜ਼ਰ ਨਹੀਂ ਆ ਰਹੀ ਕਿ ਜਿਨ੍ਹਾਂ ਦੇ ਲਈ ਉਹ ਫੈਸਲੇ ਹੋਏ ਨੇ। ਪਹਿਲਾਂ ਤਾਂ ਅਸੀਂ ਚਾਹੁੰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਫੈਸਲੇ ਦੱਸ ਦਿਓ ਵੀ ਕੀ ਕੁਝ ਫੈਸਲੇ ਅੱਜ ਹੋਏ ਆ ਕੈਬਨਿਟ ਦੇ ਦੌਰਾਨ ਤੇ ਉਹਦੇ ਪਿੱਛੇ ਨਾਰਾਜ਼ਗੀ ਦਾ ਕਾਰਨ ਕੀ ਆ।
ਦੇਖੋ, ਜਿਹੜੇ ਬੰਦੇ ਖੁਸ਼ ਹੋਣਗੇ ਇਸ ਫੈਸਲੇ ਤੋਂ, ਉਹ ਹੋਣਗੇ ਰਾਜਦੀਪ ਕਿ ਜਿਹੜੇ ਰਿਟਾਇਰ ਹੋ ਗਏ, ਜਿਨ੍ਹਾਂ ਦੀ ਉਮਰ ਸੀ ਕਿ ਬਈ ਹੁਣ ਤੁਹਾਡੀ ਲਿਮਟ ਖਤਮ, ਤੁਹਾਡੀਆਂ ਸੇਵਾਵਾਂ ਲੈ ਲਈਆਂ, ਹੁਣ ਤੁਸੀਂ ਘਰੇ ਬੈਠੋ, ਹੁਣ ਤੁਹਾਡੀ ਥਾਂ ਤੇ ਨਵੇਂ ਮੁੰਡੇ ਕੁੜੀਆਂ ਆਉਣਗੇ।
ਹੂੰ ਹੂੰ ਹੂੰ
ਹੁਣ ਜਿਹੜੇ ਰਿਟਾਇਰ ਹੋਣੇ ਸੀ ਉਹ ਖੁਸ਼ ਹੋਣਗੇ, ਜਿਨ੍ਹਾਂ ਨੇ ਕਿਸੇ ਨੇ 62 ਸਾਲ ਦੀ ਉਮਰ 'ਚ, ਕਿਸੇ ਨੇ 58 ਸਾਲ ਦੀ ਉਮਰ 'ਚ ਰਿਟਾਇਰ ਹੋਣਾ ਸੀ, ਉਹ ਖੁਸ਼ ਹੋਣਗੇ। ਖੁਸ਼ ਹੋਣਗੇ ਇਸ ਕਰਕੇ ਕਿਉਂਕਿ ਅੱਜ ਪੰਜਾਬ ਸਰਕਾਰ ਨੇ ਕੈਬਨਿਟ ਦੀ ਬੈਠਕ ਕਰਕੇ ਇਹ ਫੈਸਲਾ ਲੈ ਲਿਆ ਕਿ ਜਿਹੜੀ ਉਮਰ ਹੱਦ ਹੈ ਉਹ 62 ਤੋਂ ਵਧਾ ਕੇ ਇੱਕ ਤਾਂ 65 ਕਰਤੀ, ਇੱਕ ਹੈ ਜਿਹੜੀ 58 ਤੋਂ ਵਧਾ ਕੇ 65 ਕਰਤੀ।
ਹੂੰ
ਇੱਕ 'ਚ 3 ਸਾਲ ਦਾ ਵਾਧਾ ਕਰਤਾ, ਇੱਕ 'ਚ ਤਾਂ 7 ਸਾਲ ਦਾ ਵਾਧਾ ਕਰਤਾ।
ਹੂੰ 7 ਸਾਲ ਦਾ ਗੱਲ।
ਹੁਣ ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਹੈ ਕਿ ਅਸੀਂ ਨੌਕਰੀਆਂ ਪੈਦਾ ਕਰਾਂਗੇ ਜਾਂ ਪੈਦਾ ਕਰਦੇ ਹਾਂ।
ਹੂੰ
ਜਿਹੜਾ ਅੱਜ ਦਾ ਸਰਕਾਰ ਦਾ ਇਹ ਫੈਸਲਾ, ਇਹਦੇ ਨਾਲ ਤਾਂ ਸਰਕਾਰ ਨੇ ਜਿਹੜੀਆਂ ਜਿਹੜੀਆਂ ਆਟੋਮੈਟਿਕਲੀ ਪੈਦਾ ਹੋਣੀਆਂ ਸੀ ਨੌਕਰੀਆਂ, ਸਰਕਾਰ ਨੇ ਉਹਨਾਂ ਨੂੰ ਵੀ ਰੋਕ ਲਿਆ।
ਹੂੰ
ਹੁਣ ਜਦੋਂ ਬੰਦਾ 62 ਸਾਲ ਦੀ ਉਮਰ 'ਚ ਰਿਟਾਇਰ ਹੋਣਾ ਸੀ, ਹਰ ਸਾਲ ਕਿੰਨੇ ਬੰਦੇ ਨੇ ਜਿਹੜੇ, ਕਿੰਨੇ ਜਿਹੜੇ ਮੁਲਾਜ਼ਮ ਨੇ ਉਹ ਰਿਟਾਇਰ ਹੁੰਦੇ ਨੇ।
ਹੂੰ ਬਿਲਕੁਲ।
ਹੁਣ ਜਿੰਨੇ ਰਿਟਾਇਰ ਹੁੰਦੇ ਨੇ ਓਨੀ ਭਰਤੀ ਵੀ ਤਾਂ ਕਰਨੀ ਹੈ, ਮਤਲਬ ਫਿਰ ਹਰ ਸਾਲ ਭਰਤੀ ਵੀ ਹੋਊਗੀ।
ਹੂੰ
ਇਹ ਪ੍ਰੋਸੀਜਰ ਹਰ ਸਾਲ ਚੱਲਦਾ ਰਾਜਦੀਪ, ਠੀਕ ਹੈ ਜੀ।
ਹੂੰ ਜੀ।
ਹੁਣ ਕੀ ਕੀਤਾ ਅੱਜ ਸਰਕਾਰ ਨੇ ਆਪਣੀ ਕੈਬਨਿਟ ਦੇ ਵਿੱਚ, ਜਿਹੜੇ ਟੀਚਿੰਗ ਸਟਾਫ ਵਾਲੇ ਡਾਕਟਰ ਨੇ, ਮਤਲਬ ਜਿਹੜੇ ਮੈਡੀਕਲ ਕਾਲਜਾਂ 'ਚ ਪੜ੍ਹਾਉਂਦੇ ਨੇ, ਠੀਕ ਹੈ, ਇਲਾਜ ਨਹੀਂ ਕਰਦੇ ਉਹ ਟੀਚਿੰਗ ਡਾਕਟਰ ਨੇ, ਟੀਚਿੰਗ ਲਾਈਨ 'ਚ ਨੇ, ਉਹਨਾਂ ਦੀ ਰਿਟਾਇਰਮੈਂਟ ਦੀ ਉਮਰ ਬਾਕੀਆਂ ਦੇ ਵਾਂਗੂ 62 ਸਾਲ ਹੈ।
ਹੂੰ ਹੂੰ ਹੂੰ
ਅੱਜ ਸਰਕਾਰ ਨੇ ਉਹ 62 ਸਾਲ ਤੋਂ ਵਧਾ ਕੇ 65 ਸਾਲ ਤੱਕ ਕਰਤੀ, 3 ਸਾਲ ਤੱਕ ਉਹ ਹੋਰ ਨੌਕਰੀ ਕਰ ਸਕਣਗੇ।
ਮਤਲਬ ਆਪਾਂ ਜੇ ਸ਼ਬਦਾਂ 'ਚ, ਸਾਫ਼ ਸ਼ਬਦਾਂ 'ਚ ਸਮਝੀਏ, ਜਿਨ੍ਹਾਂ ਨੇ ਇਸ ਸਾਲ ਰਿਟਾਇਰ ਹੋਣਾ ਸੀ ਜਾਂ ਅਗਲੇ ਮਹੀਨੇ, 2 ਮਹੀਨਿਆਂ ਬਾਅਦ, 6 ਮਹੀਨਿਆਂ ਬਾਅਦ, ਉਹ ਹੁਣ 3 ਸਾਲ ਹੋਰ ਕੰਮ ਕਰਨਗੇ।
ਹਾਂ,
3 ਸਾਲਾਂ ਦੇ ਲਈ ਉਹ ਸੀਟ ਹਜੇ ਹੋਰ ਉਹ ਰਾਖਵੀਂ ਰਹਿ ਗਈ, ਉਹ ਖਾਲੀ ਨਹੀਂ ਹੋਊਗੀ ਤੇ ਕਿਸੇ ਨੂੰ ਮੌਕਾ ਨਹੀਂ ਮਿਲੂਗਾ।
ਰੱਖਣ ਆਪਣੇ ਕੋਲ ਹੀ ਰੱਖਣ। ਕਿੱਥੇ ਉਹ ਅੱਜ ਜਦੋਂ ਰਿਟਾਇਰ ਹੋਣੇ ਸੀ ਇਸ ਸਾਲ, ਮੰਨ ਲਓ ਤੁਸੀਂ ਕਿ 2000 ਬੰਦਾ, ਚਲੋ ਵੈਸੇ ਮੰਨ ਲਓ ਕਿ ਰਿਟਾਇਰ ਹੋਣਾ ਸੀ ਇਸ ਸਾਲ, ਤੇ ਉਹ 2000 ਫਿਰ ਇਸ ਸਾਲ ਨਵਾਂ ਵੀ ਤਾਂ ਭਰਤੀ ਹੋਣਾ ਸੀ, ਮਿਲਣਾ ਸੀ ਨਾ, ਜਿਹੜੇ ਪੜ੍ਹਾਈ ਕਰਦੇ ਨੇ, ਕਿਉਂਕਿ ਜਿਹੜੇ 62 ਸਾਲ ਤੱਕ ਪਹੁੰਚ ਗਏ ਰਾਜਦੀਪ, ਉਹਨਾਂ ਨੇ ਬਹੁਤ ਕਰ ਲਈ ਸੇਵਾ ਯਾਰ, ਉਹਨਾਂ ਨੇ ਨੌਕਰੀ ਵੀ ਬਹੁਤ ਕਰ ਲਈ, ਤੇ ਹੁਣ ਉਹਨਾਂ ਨੂੰ ਤੁਸੀਂ ਹੋਰ 3 ਸਾਲ ਦੇਤਾ ਟਾਈਮ, ਦੂਜੇ 'ਚ 7 ਸਾਲ ਦੇਤਾ।
ਹੂੰ ਹੂੰ ਜੀ। ਨਵੇਂ ਬੰਦਿਆਂ ਨੂੰ ਰੁਜ਼ਗਾਰ ਮਿਲਣਾ ਸੀ 2000 ਨੂੰ। ਹੂੰ ਹੂੰ ਬਿਲਕੁਲ। ਹੂੰ
ਦੂਜਾ ਕਿਹੜਾ? ਜਿਹੜੇ ਸਪੈਸ਼ਲਿਸਟ ਡਾਕਟਰ ਨੇ,
ਅੱਛਾ।
ਜਿਹੜੇ ਕਿਸੇ ਵੀ ਮਤਲਬ ਅੱਖਾਂ ਦਾ ਸਪੈਸ਼ਲਿਸਟ, ਹਾਰਟ ਹੋ ਗਿਆ, ਕੋਈ ਗੋਡਿਆਂ ਦਾ, ਕਿਡਨੀਆਂ ਦਾ, ਇਦਾਂ ਨਾ MD specialist, ਇਹਨਾਂ ਡਾਕਟਰਾਂ ਦੀ ਉਮਰ ਹੱਦ ਹੈਗੀ ਸੀ 58 ਸਾਲ।
ਹੂੰ
ਅੱਜ ਸਰਕਾਰ ਨੇ ਕੈਬਨਿਟ 'ਚ ਇਹਨਾਂ ਦੀ 58 ਤੋਂ ਵਧਾ ਕੇ 65 ਸਾਲ ਤੱਕ ਸਿੱਧੀ ਕਰਕੇ ਮਾਰੀ, 7 ਸਾਲ ਹੋਰ ਦੇਤੇ।
ਮਤਲਬ ਹੁਣ ਜੇ ਕੋਈ ਸਪੈਸ਼ਲਿਸਟ ਕਿਸੇ ਨੇ ਬਣਨਾ ਜਾਂ ਜਾਂਦਾ ਉਸ ਪੋਸਟ ਦੇ ਉੱਤੇ, ਉਹ 7 ਸਾਲ ਲਈ ਪੋਸਟਪੋਨ ਹੋ ਗਿਆ ਅੱਗੇ।
ਉਹ ਫਿਰ ਬੰਦੇ ਜਿਨ੍ਹਾਂ ਦਾ ਹੱਕ ਬਣਦਾ ਸੀ, ਮੇਰੇ ਹਿਸਾਬ ਨਾਲ ਤਾਂ ਇਹੀ ਹੈ ਕਿ ਉਹ 7 ਸਾਲ ਵੇਟ ਕਰਨਗੇ।
ਹੂੰ ਬਿਲਕੁਲ।
ਤੁਸੀਂ 58 ਸਾਲ ਵਾਲੇ ਏਜ ਲਿਮਟ ਦੀ 65 ਸਾਲ ਤੱਕ ਕਰਤੀ। ਅੱਛਾ ਫਿਰ ਸੁਣੋ ਕੀ ਹੈ, ਉਮਰ ਵਧਾ ਤਾਂ ਦਿੱਤੀ ਹੱਦ, ਪਰ ਇਹ ਹੈ ਕਿ ਜਿਹੜੀ 58 ਸਾਲ ਤੱਕ ਜਾਂ 62 ਸਾਲ ਤੱਕ ਉਹਨਾਂ ਨੇ ਪੂਰੀ ਤਨਖਾਹ ਤੇ ਕੰਮ ਕੀਤਾ, ਉਸ ਤੋਂ ਬਾਅਦ ਕੀ ਹੋਊਗਾ?
ਹੂੰ
ਜਿਹੜੇ ਹੁਣ 62 ਵਾਲੇ ਜਿਹੜੇ ਟੀਚਿੰਗ ਡਾਕਟਰ ਨੇ, ਟੀਚਿੰਗ ਲਾਈਨ 'ਚ ਡਾਕਟਰ ਨੇ, ਉਹਨਾਂ ਦੀ 62 ਤੋਂ 65 ਕਰਤੀ।
ਹੂੰ
ਜਿਹੜੇ ਅਗਲੇ 3 ਸਾਲ ਨੇ 62 ਤੋਂ ਅੱਗੇ, ਉਹ ਰੈਗੂਲਰ ਨਹੀਂ ਹੋਣਗੇ, ਉਹ ਕੰਟਰੈਕਚੁਅਲ ਬੇਸਿਕ ਤੇ ਹੋਣਗੇ।
ਅੱਛਾ, ਇਹ ਤਾਂ ਬੜੀ ਹੈਰਾਨੀ ਵਾਲੀ ਗੱਲ ਹੋ ਗਈ, ਬੰਦਾ ਪੱਕੇ ਤੋਂ ਬਾਅਦ ਦੇ ਵਿੱਚ ਕੱਚਿਆਂ 'ਚ ਆ ਜਾਊਗਾ।
ਤੁਸੀਂ ਦੇਖੋ, ਪਹਿਲਾਂ ਦੇਖੋ ਸਾਰੀ ਜ਼ਿੰਦਗੀ ਪੱਕੀ ਸਰਵਿਸ ਕੀਤੀ, ਫਿਰ ਰਹਿੰਦੇ 3 ਸਾਲ ਜਿਹੜੇ ਸਰਕਾਰ ਨੇ ਵਧਾ ਕੇ ਦਿੱਤੇ, ਉਹ ਕੰਟਰੈਕਟ ਬੇਸਿਕ ਤੇ ਉਹ 3 ਸਾਲ ਕੰਮ ਕਰਨਗੇ।
ਹੂੰ
ਮਤਲਬ ਇਹਦਾ ਕੀ ਹੈ ਕਿ ਉਹਨਾਂ ਨੂੰ ਪੂਰੀ ਤਨਖਾਹ ਨਹੀਂ ਮਿਲੂਗੀ, ਜਿੰਨੀ 62 ਸਾਲ ਤੱਕ ਦੀ ਉਮਰ ਦੇ ਵਿੱਚ ਮਿਲਦੀ ਸੀ ਉਨੀ ਤਾਂ ਨਹੀਂ ਮਿਲੂਗੀ ਨਾ, ਕੰਟਰੈਕਟ ਤੇ ਰੱਖੇ ਜਾਣਗੇ।
ਹੂੰ
ਤੇ ਜਿਹੜੇ ਨਵੇਂ ਭਰਤੀ ਹੋਣੇ ਸੀ ਉਹਨਾਂ ਦੀ ਤਾਂ ਪੂਰੀ ਬਣਦੀ ਸੀ ਨਾ।
ਹੂੰ
ਤੇ ਫਿਰ ਗੱਲ ਇਹੀ ਹੈ ਕਿ ਫਿਰ ਕੀ ਸਰਕਾਰ ਕੋਲ ਪੈਸਾ ਨਹੀਂ ਹੈ ਜਿਹੜਾ ਸਰਕਾਰ ਨੇ ਇਹ ਵੱਡਾ ਡਿਸੀਜਨ ਲਿਆ?
ਹੂੰ
ਹੁਣ ਸਪੈਸ਼ਲਿਸਟ ਡਾਕਟਰਾਂ 'ਚ ਆ ਜਾਓ ਤਾਂ 58 ਸਾਲ 'ਚ ਉਹਨਾਂ ਨੇ ਰਿਟਾਇਰ ਹੋਣਾ ਸੀ, ਉਹਨਾਂ ਦੀ ਚੱਕ ਕੇ ਸਿੱਧੀ 62 ਸਾਲ 65 ਸਾਲ ਦੀ ਮਾਰੀ। ਚੀਮਾ ਸਾਹਿਬ ਸਾਡੇ ਖਜ਼ਾਨਾ ਮੰਤਰੀ ਸਾਹਿਬ ਪ੍ਰੈਸ ਕਾਨਫਰੰਸ ਕਰਕੇ ਗਏ ਮੀਟਿੰਗ ਤੋਂ ਬਾਅਦ, ਕਹਿੰਦੇ ਕਿ ਜਿਹੜੇ ਸਪੈਸ਼ਲਿਸਟ ਡਾਕਟਰ ਨੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਜਿਹੜਾ 58 ਸਾਲ ਤੱਕ ਆਉਂਦੇ ਆਉਂਦੇ ਜਿਹੜਾ ਐਕਸਪੀਰੀਅੰਸ ਹੋ ਗਿਆ ਕਿ ਪੰਜਾਬ ਦੇ ਲੋਕ ਉਹਦਾ ਹੋਰ ਫਾਇਦਾ ਉਠਾਉਣ, ਲਾਭ ਉਠਾਉਣ।
ਹੂੰ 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 ਫਿਰ ਤਾਂ ਹਟਾਓ ਹੀ ਨਾ।
ਵੀ ਨਹੀਂ, ਹਾਂ ਗੱਲ ਇਹੀ ਹੈ, ਗੱਲ ਇਹੀ ਹੈ,
ਲਓ ਜੀ, ਮੈਂ ਤਾਂ ਕਹਿਣਾ ਹਟਾਓ ਹੀ ਨਾ ਉਹਨਾਂ ਨੂੰ, ਕਿ ਭਾਈ ਜਦੋਂ ਤੱਕ ਨਹੀਂ ਮਰਦੇ ਉਦੋਂ ਤੱਕ ਪੰਜਾਬ ਦੇ ਲੋਕਾਂ ਦੀ ਸੇਵਾ ਕਰੋ।
ਲਾਭ ਉਠਾਈ ਚੱਲਣ, ਹੈ ਨਾ। ਤੇ ਹਾਂ ਗੱਲ ਉਹੀ ਹੈ, ਹੁਣ 58 ਸਾਲ, ਹੁਣ ਅਗਲੇ 7 ਸਾਲ ਉਹਨਾਂ ਨੂੰ ਹੋਰ ਦੇਤੇ ਕਿ ਲਾਭ ਉਠਾਓ
ਹਾਂ, ਲਾਭ ਉਠਾਉਣੇ ਆ ਫਿਰ। ਹੂੰ ਹੂੰ ਹੂੰ
ਤੇ ਕੰਟਰੈਕਟ ਤੇ ਕੰਮ ਕਰੋ।
ਹੂੰ
ਫਿਰ ਹੁਣ ਇਹਦਾ ਮਤਲਬ ਕੀ ਹੈ ਰਾਜਦੀਪ? ਇਹਦਾ ਮਤਲਬ ਤਾਂ ਇਹੀ ਹੈ ਕਿ ਜਿਹੜੀਆਂ ਆਟੋਮੈਟਿਕਲੀ ਪੋਸਟਾਂ ਨਿਕਲ ਰਹੀਆਂ ਸੀ ਨਵੇਂ ਡਾਕਟਰਾਂ ਦੇ ਲਈ, ਨਵੇਂ ਮੁੰਡੇ ਕੁੜੀਆਂ ਦੇ ਲਈ, ਜਿਹੜੇ ਇੱਧਰ ਨੂੰ ਵੀ ਜਾਣਾ ਚਾਹੁੰਦੇ ਸੀ ਕੁਝ ਟੀਚਿੰਗ ਲਾਈਨ 'ਚ ਜਾਂ ਸਪੈਸ਼ਲਿਸਟ ਡਾਕਟਰ, ਉਹਨਾਂ ਨੂੰ ਤਾਂ ਵੇਟ ਕਰਨੀ ਪਊ ਨਾ ਫਿਰ, ਕਿਉਂਕਿ ਉਹਨੀਆਂ ਸੀਟਾਂ ਖਾਲੀ ਹੋਣੀਆਂ ਹੀ ਨਹੀਂ ਤੁਹਾਡੀਆਂ।
ਕਿੰਨੇ ਟੀਚਰ ਫਿਰਦੇ ਆ, ਮੈਨੂੰ ਲੱਗਦਾ ਕਿ ਉਹਨਾਂ ਦੇ ਲਈ ਨਾ ਡੰਡੇ ਖਾਣ ਦਾ, ਧਰਨੇ ਲਾਉਣ ਦਾ ਟਾਈਮ ਹੋਰ ਵੱਧ ਗਿਆ ਕਿ ਭਾਈ ਹਜੇ 2-3 ਸਾਲ ਹਜੇ ਤੁਸੀਂ ਹੋਰ ਲਾਓ, ਕਿਉਂਕਿ ਆਪਾਂ ਦੇਖਦੇ ਹਾਂ ਕਿੰਨੇ ਟੀਚਰ ਆਪਦੀਆਂ ਨੌਕਰੀਆਂ ਦੇ ਲਈ ਕਰਦੇ ਆ ਕਿ ਸਾਡੀਆਂ ਪੋਸਟਾਂ ਨਿਕਲਦੀਆਂ ਜਾਂ ਸਾਡੇ ਹੱਲ ਨਹੀਂ ਹੋ ਰਹੇ, ਪੱਕੇ ਨਹੀਂ ਕਰ ਰਹੇਗੇ।
ਨਹੀਂ ਇਹ ਪਤਾ, ਹਾਂ ਪਤਾ ਕੀ ਹੈ, ਇਹ ਤਾਂ ਫਿਰ ਬਹੁਤ ਸੀਰੀਅਸ ਗੱਲ ਹੋ ਜਾਂਦੀ ਹੈ, ਹਨਾ।
ਹੂੰ
ਤੇ ਤੁਸੀਂ ਇਹ ਦਾਅਵਾ ਕਰਦੇ ਹੋ ਕਿ ਇੱਕ ਸਿੱਖਿਆ ਤੇ ਇੱਕ ਸਿਹਤ ਦੇ ਵਿੱਚ ਅਸੀਂ ਕ੍ਰਾਂਤੀ ਲੈ ਕੇ ਆ ਰਹੇ ਹਾਂ, ਤੇ ਬਈ ਤੁਸੀਂ ਜਿਹੜਾ ਬੰਦਾ 58 ਸਾਲ 'ਚ ਰਿਟਾਇਰ ਹੋ ਰਿਹਾ, ਹੁਣ ਦੇਖੋ 58 60 ਸਾਲ ਦਾ ਬੰਦਾ ਜਾਂ ਡਾਕਟਰ ਲਾ ਲਓ ਸਪੈਸ਼ਲਿਸਟ, ਜਦੋਂ ਉਹ 30 ਜਾਂ 40 ਸਾਲ ਦਾ ਸੀ,
ਹੂੰ ਹੂੰ
ਉਹ ਉਹਨੂੰ ਕਹਿੰਦੇ ਨੇ ਕਿ ਸਾਰਾ ਉਹਦਾ ਕੁਝ ਚੰਗਾ, ਸਾਰੇ ਅੰਗ ਉਹਦੇ, ਅੱਖਾਂ, ਉਹਦੀ ਸੁਣਨ ਦੀ ਸ਼ਕਤੀ, ਉਹਦਾ ਆਪਰੇਟ ਕਰਨ ਦੀ ਸ਼ਕਤੀ, ਸਾਰੇ ਵੱਧ ਹੁੰਦੇ ਆ।
ਹੂੰ
ਸੋ 58 ਜਾਂ 60 ਸਾਲ ਤੋਂ ਬਾਅਦ ਦੇਖੋ ਉਹ ਡਾਕਟਰ ਵੀ ਨੇ, ਡਾਕਟਰ ਬਾਅਦ ਚੋਂ ਨੇ, ਇਨਸਾਨ ਪਹਿਲਾਂ ਨੇ, ਉਹਨਾਂ ਦਾ ਸਰੀਰ ਦੇ ਵਿੱਚ ਵੀ ਤਾਂ ਫਰਕ ਪੈਂਦਾ ਨਾ। ਜਿਹੜਾ ਡਾਕਟਰ 40 ਸਾਲ ਦੀ ਏਜ ਦੇ ਵਿੱਚ ਕਿਸ ਤਰੀਕੇ ਨਾਲ ਹਾਰਡ ਤੋਂ ਹਾਰਡ ਆਪਰੇਸ਼ਨ ਕਰ ਸਕਦਾ, ਤੁਸੀਂ ਮੰਨਦੇ ਹੋ ਕਿ ਉਹ 65 ਸਾਲ ਤੱਕ ਜਦੋਂ ਜਾਂਦਾ ਆ ਉਹ, ਤੇ ਉਹਦੇ 'ਚ ਵੀ ਤਾਂ ਕੁਝ ਫਰਕ ਪਊਗਾ ਨਾ।
ਹੂੰ
ਸੋ ਇਹ ਗੱਲਾਂ ਸੀਰੀਅਸ ਨੇ ਕਿ ਸਰਕਾਰ ਹੁਣ ਕਹਿੰਦੀ ਤਾਂ ਇਹ ਹੈ ਕਿ ਅਸੀਂ ਤਾਂ ਜੀ ਉਹਨਾਂ ਦਾ ਫਾਇਦਾ ਲੈਣਾ, ਪਰ ਅਸਲ ਫਿਰ ਗੱਲ ਕੀ ਆ? ਅਸਲ ਗੱਲ ਇਹ ਹੈ ਵੀ ਸਰਕਾਰ ਨੇ ਜਿਹੜੀਆਂ ਆਟੋਮੈਟਿਕਲੀ ਰਿਟਾਇਰਮੈਂਟ ਤੋਂ ਬਾਅਦ ਇਹ ਨੌਕਰੀਆਂ ਬਣ ਰਹੀਆਂ ਸੀ ਡਾਕਟਰਾਂ ਦੀਆਂ ਜਾਂ ਟੀਚਿੰਗ ਲਾਈਨ ਵਾਲੇ ਡਾਕਟਰਾਂ ਦੀਆਂ, ਤੁਸੀਂ ਉਹਨਾਂ ਨੂੰ ਕਿਤੇ ਨਾ ਕਿਤੇ ਰੋਕਤਾ ਫਿਰ। ਜਾਂ ਦੇਖੋ, ਸੋ ਜੇ ਪਿੱਛੇ ਮੁੜ ਕੇ ਦੇਖਿਆ ਜਾਵੇ ਨਾ, ਪਿਛਲੇ ਸਾਲ 2024 ਚ ਪੰਜਾਬ ਸਰਕਾਰ ਨੇ ਪਿਛਲੇ 4 ਸਾਲ ਤੋਂ ਰੁਕੀਆਂ ਹੋਈਆਂ ਡਾਕਟਰ ਦੀਆਂ ਜਿਹੜੀਆਂ ਭਰਤੀਆਂ ਸੀਗੀਆਂ ਉਹ ਦੁਬਾਰਾ ਸ਼ੁਰੂ ਕੀਤੀਆਂ ਸੀਗੀਆਂ। ਮਤਲਬ ਕਿ ਹਰ ਸਾਲ ਡਾਕਟਰਾਂ ਦੀ ਭਰਤੀ ਨਹੀਂ ਹੋ ਰਹੀ ਪੰਜਾਬ ਦੇ ਵਿੱਚ, ਇਹ ਗੱਲ ਕਲੀਅਰ ਆ। ਤੇ ਫਿਰ ਕੀ ਜਿਹੜੇ ਇਹ ਡਾਕਟਰ ਸੇਵਾ ਮੁਕਤ ਹੋ ਰਹੇ ਸੀ, ਉਹਨਾਂ ਨੂੰ ਤੁਸੀਂ 3 ਸਾਲ ਹੋਰ ਰੋਕ ਲਿਆ ਜਾਂ 7 ਸਾਲ ਹੋਰ ਰੋਕ ਲਿਆ, ਤੇ ਉਹ ਤਾਂ ਫਿਰ ਸਿੱਧੀ ਗੱਲ ਹੈ ਕਿ ਜਿਹੜੇ ਨਵੇਂ ਬੱਚੇ ਨੇ ਜਿਹੜੇ MBBS ਕਰ ਰਹੇ ਨੇ, ਤੇ ਉਹਨਾਂ ਨੂੰ ਫਿਰ ਵੇਟ ਕਰਨੀ ਪਊਗੀ, ਜਾਂ ਉਹ ਕਿਹੜੇ ਪਾਸੇ ਦੇਖਣਗੇ ਉਹ, ਜਾਂ ਉਹ ਫਿਰ ਪ੍ਰਾਈਵੇਟ ਕਲੀਨਿਕ ਖੋਲ੍ਹਣਗੇ ਆਪਣੇ ਸਰਕਾਰੀ 'ਚ ਤਾਂ, ਕਿਉਂਕਿ ਜੇ ਜਗ੍ਹਾ ਹੋਊਗੀ ਜਾਂ ਰੱਖੂਗੀ, ਰਿਕਰੂਟਮੈਂਟ ਨਿਕਲੂਗੀ ਸਰਕਾਰ ਤਾਂ ਹੀ ਭਰਤੀ ਕਰੂਗੀ।
ਜੀ। ਹੂੰ
ਸੋ ਇਸ ਤਰੀਕੇ ਦੇ ਨਾਲ ਇੰਜ ਲੱਗ ਰਿਹਾ। ਦੇਖੋ, ਇੱਕ ਤਾਂ ਸਰਕਾਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੈਸਾ ਬਚਾਉਣਾ ਚਾਹੁੰਦੀ ਹੈ। ਸਰਕਾਰ ਉਹ ਕਹਿ ਰਹੀ ਹੈ ਕਿ ਸਾਡੇ ਕੋਲ ਪੈਸਾ ਖਜ਼ਾਨਾ ਖਾਲੀ ਨਹੀਂ ਹੁੰਦਾ, ਪਰ ਜਿਹੜਾ ਸਰਕਾਰ ਦਾ ਇਹ ਫੈਸਲਾ ਰਾਜਦੀਪ, ਇਹ ਤੋਂ ਇਹੀ ਲੱਗਦਾ, ਕਿਉਂਕਿ ਜੇ ਤੁਹਾਡੇ ਕੋਲ ਪੈਸਾ ਹੁੰਦਾ ਫਿਰ ਤੁਸੀਂ 62 ਤੋਂ 65 3 ਸਾਲ ਨੇ ਜਿਹੜੇ, ਫਿਰ ਉਹ ਵੀ ਰੈਗੂਲਰ ਕਰਾਓ ਫਿਰ, ਜਾਂ ਤਾਂ ਉਹਨਾਂ ਨੂੰ ਜਿਹੜੇ 58 ਤੋਂ 65 ਤੱਕ ਕਰਾਉਣੇ ਫਿਰ ਉਹ ਵੀ ਰੈਗੂਲਰ ਕਰਾਓ 7 ਸਾਲ। ਉਹ ਤੁਸੀਂ ਕਹਿ ਰਹੇ ਹੋ ਕਿ ਕੰਟਰੈਕਟ ਬੇਸਿਕ ਤੇ ਕਰਾਂਗੇ ਜਿਹੜੇ ਵਧਾ ਕੇ ਸਮਾਂ ਦਿੱਤਾ ਹੋਇਆ।
ਹੂੰ
ਸੋ ਸਾਫ਼ ਤੌਰ ਤੇ ਇਹ ਕਿ ਸਰਕਾਰ ਦਾ ਫੈਸਲਾ ਹਜੇ ਤਾਂ ਅੱਜ ਆਇਆ, ਤੇ ਮੈਨੂੰ ਲੱਗਦਾ ਜ਼ਰੂਰ ਇਹਦੇ ਤੇ ਕਿੰਤੂ ਪਰੰਤੂ ਉੱਠਣਗੇ, ਵਿਰੋਧੀ ਧਿਰਾਂ ਵੀ ਇਹ ਸਵਾਲ ਚੁੱਕਣਗੀਆਂ, ਉਹ ਡਾਕਟਰ ਜਿਹੜੇ ਨਵੇਂ ਬੱਚੇ ਪੜ੍ਹਦੇ ਨੇ ਉਹ ਵੀ ਸਵਾਲ ਚੁੱਕਣਗੇ ਕਿ ਅਸੀਂ ਜਿਹੜੇ ਤਿਆਰੀ ਕਰਕੇ ਆ ਰਹੇ ਹਾਂ, ਜਿਹੜੇ ਇਸ ਉਮੀਦ 'ਚ ਆ ਰਹੇ ਹਾਂ ਕਿ ਇੱਕ ਅੱਧੇ ਸਾਲ ਦੇ ਵਿੱਚ ਅਸੀਂ ਪੋਸਟ ਨਿਕਲੂਗੀ, ਅਸੀਂ ਡਾਕਟਰ ਬਣਾਂਗੇ, ਸਾਨੂੰ ਪੱਕੀ ਨੌਕਰੀ ਮਿਲ ਜੂਗੀ, ਤੇ ਫਿਰ ਕੀ ਉਹਨਾਂ ਨੂੰ ਇੰਨੇ ਸਾਲ ਹੋਰ ਇੰਤਜ਼ਾਰ ਕਰਨਾ ਪਊਗਾ?
ਹੂੰ
ਇਹ ਚੀਜ਼ਾਂ ਮੈਨੂੰ ਲੱਗਦਾ ਸਰਕਾਰ ਨੂੰ ਅੱਜ ਕਲੀਅਰ ਵੀ ਕਰਨੀਆਂ ਚਾਹੀਦੀਆਂ ਸੀ। ਜਾਂ ਤਾਂ ਇਹ ਕਹਿ ਦਿੰਦੇ ਕਿ ਅਸੀਂ ਇਹਨਾਂ ਦੀ ਉਮਰ ਹੱਦ ਵਧਾ ਰਹੇ ਹਾਂ ਪਰ ਅਸੀਂ ਰੈਗੂਲਰ ਭਰਤੀ ਵੀ ਕਰਾਂਗੇ।
ਹੂੰ
ਹੁਣ ਇਹ ਤੋਂ ਇਹ ਲੱਗ ਰਿਹਾ ਕਿ ਉਹਨਾਂ ਦੀ ਉਮਰ ਹੱਦ ਵਧਾ ਕੇ ਕੰਟਰੈਕਟ ਬੇਸਿਕ ਤੇ ਸਰਕਾਰ ਉਹਨਾਂ ਤੋਂ ਕੰਮ ਲੈ ਰਹੀ ਹੈ ਤੇ ਆਪਣਾ ਸਮਾਂ ਕਢਾ ਰਹੀ ਹੈ ਸਰਕਾਰ, ਕਿਉਂਕਿ 27 ਦੇ ਵਿੱਚ ਦੁਬਾਰਾ ਇਲੈਕਸ਼ਨ ਨੇ, ਅੱਗੇ ਸਰਕਾਰ ਕਿਹਦੀ ਬਣਦੀ ਹੈ ਕਿਹਦੀ ਨਹੀਂ ਬਣਦੀ ਹੈ ਉਹ ਅਗਲਾ ਸੋਚਦਾ, ਹਰ ਇੱਕ ਪਾਰਟੀ ਜਾਂ ਸਰਕਾਰ ਸੋਚਦੀ ਕਿ ਉਹ ਬਾਅਦ ਦੀ ਗੱਲ ਆ, ਬਾਅਦ ਸੋਚਾਂਗੇ, ਹਲੇ ਜਿਹੜਾ ਬਰਡਨ ਪੈ ਰਿਹਾ ਉਹਨੂੰ ਘਟਾਇਆ ਕਿਵੇਂ ਜਾ ਸਕਦਾ। ਸੋ ਮੈਨੂੰ ਇਹੀ ਲੱਗਦਾ ਕਿ ਜਿਹੜੀਆਂ ਨਵੀਆਂ ਭਰਤੀਆਂ ਹੋਣੀਆਂ ਸੀ, ਸਰਕਾਰ ਦੇ ਖਜ਼ਾਨੇ ਤੇ ਬਰਡਨ ਪੈਣਾ ਸੀਗਾ, ਤੇ ਸਰਕਾਰ ਨੇ ਇੱਕ ਤਰਤੀਬ ਲਾਈ ਆ ਕਿ ਚਲੋ ਐਦਾਂ ਕਰਕੇ ਇਹਨਾਂ ਦੀ 3 ਸਾਲ 2 ਸਾਲ ਵਧਾ ਦਿੰਦੇ ਆ, ਉਦੋਂ ਤੱਕ ਆਪਣੀ ਸਰਕਾਰ ਆ ਜਿਹੜਾ ਆਪਣਾ ਟਰਮ ਵੀ ਕੰਪਲੀਟ ਕਰ ਲੂ 27 ਤੱਕ, ਬਾਅਦ ਚੋਂ ਚਾਹੇ ਅਸੀਂ ਰਹੀਏ ਚਾਹੇ ਕੋਈ ਹੋਰ ਪਾਰਟੀ ਆਵੇ, ਉਦੋਂ ਦੀ ਗੱਲ ਬਾਅਦ ਚ ਕਰਾਂਗੇ।
ਹੂੰ
ਸੋ ਇਸ ਤਰੀਕੇ ਦੇ ਨਾਲ ਇਹ ਸਰਕਾਰ ਨੇ ਫੈਸਲਾ ਲਿਆ। ਇੱਕ ਅੱਧਾ ਚਲੋ ਹੋਰ ਫੈਸਲਾ ਸੀਗਾ, ਫਿਰ ਸਰਕਾਰ ਨੇ ਕਹਿਣਾ ਕਿ ਭੰਡੀ ਜਾ ਰਹੇ ਨੇ, ਚੰਗੀ ਗੱਲ ਨਹੀਂ ਕਹਿੰਦੇ। ਜਿਹੜੇ ਐਡਵੋਕੇਟ ਜਨਰਲ ਦਾ ਜਿਹੜਾ ਆਫਿਸ ਆ, ਉਹਦੇ 'ਚ ਤੁਹਾਨੂੰ ਪਤਾ ਕਿ ਵਕੀਲਾਂ ਦੀ ਬਹੁਤ ਲੰਬੀ ਚੌੜੀ ਟੀਮ ਹੁੰਦੀ ਹੈ, ਤੇ ਉਹਦੇ 'ਚ ਸਰਕਾਰ ਨੇ SC ਤੇ ST ਕੋਟੇ ਦੇ ਵਿੱਚ ਵਕੀਲਾਂ ਦੀ ਭਰਤੀ ਕਰਨ ਦਾ ਐਲਾਨ ਕੀਤਾ ਆ।
ਹੂੰ
ਤਕਰੀਬਨ 58 ਸੀਟਾਂ SC ਤੇ ST ਜਿਹੜਾ ਭਾਈਚਾਰਾ ਉਹਦੇ ਲਈ ਰਾਖਵੀਆਂ ਨੇ ਕੀਤੀਆਂ ਗਈਆਂ ਨੇ ਸਰਕਾਰ ਦੇ ਵੱਲੋਂ। ਸੋ ਇਹ ਸਰਕਾਰ ਨੇ ਕਿਹਾ ਕਿ ਹੁਣ ਅਸੀਂ ਉਹ ਭਰਤੀ ਹੈ ਜਿਹੜੀ ਇਹਦੀ ਕਰਾਂਗੇ। ਸੋ ਜਿਹੜੇ SC ਤੇ ST category ਦੇ ਨਾਲ ਸੰਬੰਧਿਤ ਵਕੀਲ ਨੇ, ਨੌਜਵਾਨ ਮੁੰਡੇ ਕੁੜੀਆਂ ਨੇ, ਉਹਨਾਂ ਦੇ ਲਈ ਚੰਗੀ ਖਬਰ ਹੈ ਕਿ ਉਹ ਸਿੱਧਾ ਹੁਣ AG ਦਫ਼ਤਰ ਦੇ ਵਿੱਚ ਭਰਤੀ ਹੈ ਜਿਹੜੀ ਉਹਨਾਂ ਦੀ ਉਹ ਹੋ ਸਕੂਗੀ।
ਹੂੰ ਜੀ।